ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ। ਤੇ ਵਲੌਗ ਦੀ ਸਟਾਰਟਿੰਗ, ਪੱਖਾ ਅੰਦਰ ਚੱਲੀ ਜਾਂਦਾ, ਵਾਓ। ਤੇ ਵਲੌਗ ਦੀ ਸਟਾਰਟਿੰਗ ਤਾਂ ਪਹਿਲਾਂ ਹੀ ਮਤਲਬ ਕਰਨੀ ਸੀਗੀ, ਪਰ ਐਕਚੁਅਲੀ ਕੀਤਾ ਕਿ ਸਵੇਰ ਸਵੇਰ ਉੱਠਣ ਸਾਰ ਬਲਜੀਤ ਆਇਆ। ਪਹਿਲਾਂ ਅਸੀਂ ਮਿਸਤਰੀ ਕੋਲੇ ਜਾ ਕੇ ਆਏ, ਠੀਕ ਹੈ। ਉਦੋਂ ਬਾਅਦ ਹੁਣ ਮੈਂ ਮੀਤੇ ਨਾਲ ਜਾ ਕੇ ਆਇਆ ਹਨਾ, ਮੀਤੇ ਕੋਲੇ, ਉਹਨੂੰ ਸਮਾਨ ਵੰਡ ਕੇ ਆਇਆ ਹੈਗਾ। ਭੈਣ ਦੇ ਨੇ ਉਦੋਂ ਬਾਅਦ ਪਤਾ ਨਹੀਂ ਕਿਹਦਾ ਗੇਟ ਆ ਗਿਆ, ਉਹ ਵੱਢ ਕੇ ਜੋੜਤਾ, ਆਪਣੀਆਂ ਪਾਈਪਾਂ ਕੱਲ੍ਹ ਦੀਆਂ ਵੱਢ ਕੇ ਸੁੱਟੀਆਂ ਪਈਆਂ। ਹੁਣ ਪੰਜਾਬੀ ਦਾ ਸਕੈਮ ਆ। ਮੈਂ ਮੀਤੇ ਹੱਥ ਨਿਕਲਣਾ ਹੋਇਆ, ਤੂੰ ਹਿਸਾਬ ਲਾ ਲਈਂ ਆਪਦਾ ਹੁੰਦੀ ਕਿ ਤੇਰੇ ਨਾਲ, ਠੀਕ ਹੈ ਕਿ ਨਹੀਂ? ਅੱਕੇ ਹੀ ਪਹਿਲਾਂ ਹੀ ਬਹੁਤ ਪਏ ਹੈਗੇ। ਤੇ ਬਾਕੀ ਕੋਈ ਚੱਕਰ ਨਹੀਂ, ਬਿਸਤਰਾ ਬੁਸਤਰਾ ਹਜੇ ਮੇਰਾ ਉਵੇਂ ਹੀ ਪਿਆ ਬਾਹਰ। ਤੇ ਕੇਰਾਂ ਘਰੇ ਚੱਲ ਕੇ ਰੋਟੀ ਰਾਟੀ ਖਾ ਆਈਏ ਮਾੜਾ ਮੋਟਾ ਹਨਾ, ਤੇ ਉਦੋਂ ਬਾਅਦ ਦੇਖਦੇ ਆਂ ਫਿਰ ਹਨਾ ਕੀ ਬਣਦਾ ਹੈਗਾ। ਏਅਰਪੋਡ ਚੱਕ ਚੱਲੀਏ ਆਪਣੇ। ਤੇ ਇਧਰੋਂ ਬੈਠਕ ਵੀ ਖੋਲ ਦਈਏ। ਮੈਂ ਕਿਹਾ ਬ੍ਰੋ, ਲਾਈਟਸ ਵਗੈਰਾ ਕਰ ਦਈਏ ਆਫ। ਤੇ ਬਲੈਕ ਨੇ ਆਪਦਾ ਪਹਿਲਾਂ ਵਾਲਾ ਆਲ੍ਹਣਾ ਮੜਕ ਲਿਆ ਜਾ ਕੇ। ਪਹਿਲਾਂ ਵੀ ਇੱਥੇ ਹੀ ਬਹਿੰਦਾ ਹੁੰਦਾ ਸੀ ਮੇਰੇ ਹਿਸਾਬ ਨਾਲ ਛੋਟਾ ਹੁੰਦਾ ਇਹ। ਜ਼ੂਮ ਕਿਉਂ ਨਹੀਂ ਹੋ ਰਿਹਾ? ਹਾਂ, ਹੁਣ ਸਹੀ ਆ। ਤੇ ਓਕੇ ਰਿਪੋਰਟਾਂ ਬਸ ਇੱਧਰ ਵੀ। ਹੁਣ ਫੇਰ ਬੈਠਕ ਥੋੜ੍ਹੀ ਜਿਹੀ ਭਰ ਚੱਲੀ ਹਨਾ, ਹੁਣ ਫੇਰ ਰੌਣਕਾਂ ਲੱਗ ਗਈਆਂ। ਹਾਏ ਹਾਏ, ਕਬੂਤਰ ਵੇਖੋ ਤੁਸੀਂ, ਐਨ ਸੱਪਾਂ ਵਰਗੇ ਆ ਪੱਠੇ ਪੱਠੀਆਂ ਸਾਰੇ। ਵੇਖੋ, ਲੱਗਦਾ ਕੋਈ ਵਿੱਚੋਂ ਮਾੜਾ ਹੋਊਗਾ ਹਨਾ, ਪਰ ਜਿਨ੍ਹਾਂ ਨੇ ਮਾੜਾ ਆਖਣਾ ਉਹਨਾਂ ਤਾਂ ਮਾੜਾ ਹੀ ਆਖਣਾ। ਇੱਧਰ ਆ ਵੀ ਜੋੜੀ ਲੱਗ ਗਈ ਇੱਕ ਸਿਰੇ ਵਾਲੀ, ਕਹਿੰਦੇ ਲੈ ਗੁਲਾਬੀ ਬਗਲ ਵਾਲਿਆਂ ਚੋਂ ਤੇ ਸ਼ੋਧਦੀਪ ਵਾਲਿਆਂ ਚੋਂ। ਹਾਂਜੀ ਮੇਰੇ ਵੀਰੋ, ਰੋਟੀ ਰਾਟੀ ਲਈ ਖਾ ਬਈ। ਤੇ ਹੁਣ ਹੁੰਨੇ ਆ ਮੀਤੇ ਦੇ ਦਾਲੇ, ਮੀਤੇ ਮਿਸਤਰੀ ਦੇ। ਤੇ ਇੱਕ ਮਿਸਤਰੀ ਹੋਰ ਫੜੀ ਪਏ ਵੀ ਆਪਣੇ ਬੰਦੇ, ਦੂਜੇ ਚਨਾਈ ਵਾਲਾ ਵੀ, ਦੋਵੇਂ ਇਕੱਠੇ ਹੀ ਬੈਠੇ ਆ। ਮੈਂ ਕਿਹਾ ਚੱਲ ਕੇ ਛੇਤੀ ਛੇਤੀ ਮਾਰ ਕੇ ਛਾਪਾ ਚੱਲ ਕੇ ਇਹਨਾਂ ਤੇ ਹਨਾ, ਕੀ ਪਤਾ ਦੋਵੇਂ ਕੰਮ ਹੀ ਬਣ ਜਾਣ ਅੱਜ। ਹੋਰ ਮਿਸਤਰੀ ਜੀ, ਕੀ ਹਾਲ ਹੈ ਜੀ?
ਭਾਈ ਬੈਠਾ ਹੁੰਦਾ ਮੈਂ।
ਅੱਛਾ।
ਇਹ ਤੜਕੇ ਲੱਗ ਜੂਗਾ ਮੈਂ।
ਸੱਚੀ ਆਖਿਆ ਹੈ? ਕਿਉਂ ਆਖਿਆ ਨਾ?
ਲੈ ਪੁੱਛ।
ਸੱਚੀ ਜੀ? ਬਸ ਫਿਰ ਤਾਂ ਬਣ ਗਈ ਗੱਲ। ਆਪਾਂ ਕੀ ਭਾਲਦੇ ਹਾਂ। ਮੀਤਾ ਤੂੰ ਜੋੜ ਦੇ ਆ ਛੇਤੀ ਛੇਤੀ, ਨਹੀਂ ਤੇਰੇ ਟੰਬਾ ਫੇਰਾਂਗੇ ਅਸੀਂ।
ਇਹਨੂੰ ਮਸਾਂ ਲਾਇਆ ਮੈਂ।
ਹੋਰ ਕੀ ਹੈ?
ਹੋਰ ਭਾਈ ਜੋੜਦਾ ਨੇ।
ਇਹ ਛੱਡਿਆ ਕਰ, ਇਹ ਬੰਦਾ ਤੂੰ ਚਾਹੀਦਾ ਐ ਨਾ ਕਿ ਤੂੰ।
ਵੇਦੀ ਲੰਘ ਜੂ ਮੱਛੀ ਯਾਰੀ।
ਬੈਕ ਹੋ ਕੇ।
ਬੈਕ ਹੋ ਗਈ।
ਬਸ 7:30 ਵਜੇ ਨੂੰ ਅਸੀਂ ਮਾੜਾ ਮੋਟਾ ਪਾਣੀ ਪੂਣੀ ਮਾਰ ਕੇ ਤੇ ਮਸਾਲਾ ਤਿਆਰ ਕਰ ਲਾਂਗੇ ਆਪਦਾ।
ਮਾਰ ਦਿਓ, ਮਸਾਲਾ ਤਿਆਰ ਕਰ ਲਓ, ਇੱਥੇ ਵੱਡਾ ਲਿਆ ਕੇ ਡਰਮ ਪਾਣੀ ਦਾ ਭਰ ਦਿਓ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਆਪਣੀ ਡਗੋਈ ਹੈਗੀ ਹੈ ਇੱਥੇ, ਮੋਟਰ ਹੈਗੀ ਹੈ, ਸਭ ਕੁਝ ਹੈਗਾ।
ਤੇ ਮੋਟਰ ਹੈਗੀ ਤੇ ਨਹੀਂ, ਇੱਕ ਰੱਖੋ ਢੋਲਕੀ।
ਠੀਕ ਹੈ, ਢੋਲਕੀ ਨਾਲ ਤਰ ਕਰ।
ਪਾਉਂਦੀ ਦੂਜੀ ਹੋਵੇ, ਮੋਟਰ ਵਾਲੀ ਪਾਉਂਦੀ ਦੂਜੀ ਹੋਵੇ।
ਠੀਕ ਹੈ, ਠੀਕ ਹੈ।
ਚਾਰ ਢੋਲਕੀ ਸਿੱਧੀ ਤਰਾਈ ਹੋ ਜੂ ਬਸ।
ਬਸ ਓਕੇ।
4 ਇੰਚੀ ਕੰਧ ਹੈ।
ਬਸ ਆ ਜਾਓ ਮਿਸਤਰੀ ਸਾਹਿਬ ਤੜਕੇ। ਠੀਕ ਆ, ਓਕੇ ਜੀ। ਚੱਲ ਚੱਲ ਕੇ। ਹੁਣ ਮੈਨੂੰ ਐਂ ਲੱਗੀ ਜਾਂਦਾ ਠੱਗੀ।
ਕਿਵੇਂ ਠੱਗੀ? 500? ਨਹੀਂ, ਨਹੀਂ, ਇਹ ਸਿਆਣ ਸਿਆਣ, ਇਹ ਤੋਂ
ਸਾਈ ਤਾਂ ਲੈ ਗਿਆ, ਸਾਈ ਦਾ ਕੋਈ ਚੱਕਰ ਵਾਲੀ ਗੱਲ ਨਹੀਂ।
500 ਰੁਪਇਆ ਹੁਣੇ ਹੀ ਲੈ ਗਿਆ, ਕਹਿੰਦਾ ਮੇਰਾ ਸਮਾਨ ਮੁੱਕਿਆ ਪਿਆ। ਮੈਂ 500 ਛੱਡ ਦੂੰ, ਰੁਪਈਏ ਭਾਵੇਂ ਸਾਰੇ ਪਹਿਲਾਂ ਲੈ ਜਾ, ਪਰ ਇਹ ਮੁੜ ਕੇ ਕੱਲ ਨੂੰ ਆਵੇ ਨਾ ਆਪਾਂ ਝਾਕੀ ਆ।
ਇਹ ਕਹਿੰਦਾ ਆਉਂ ਜੋ ਕਹੇ ਤਾਂ ਕਹੇ ਤਾਂ।
ਲੋਹੇ ਤੇ ਲਕੀਰ ਕਹਿ ਗਿਆ ਬਾਬੇ ਸਾਨੂੰ, ਕਹਿੰਦਾ ਲੋਹੇ ਤੇ ਲਕੀਰ ਹੈ। ਲਓ ਜੀ ਦੇਖੋ ਮੀਤੇ ਦੇ ਕੰਮ ਵੇਖੋ, ਕੱਲ ਦੀ ਸਿਰਫ ਆ ਇੱਕ ਐਲ ਜੀ ਬਣਾਈ ਹੈ।
ਆ ਮੁੰਡਾ ਨੇ ਕੱਟ ਕੇ ਕੱਟ ਕੇ।
ਆ ਬਸ ਜਿਹੜਾ ਮੁੰਡਾ 20 ਮਿੰਟਾਂ 'ਚ ਕੱਟ ਗਿਆ, ਕੱਟ ਗਿਆ, ਮੀਤਾ ਡੱਕੇ ਨਹੀਂ ਆਂਦਾ। ਬਲਜੀਤ ਦੱਸ ਓਏ, ਨਹੀਂ ਆਂਦਾ ਨਾ ਮੀਤਾ?
ਬਿਸ਼ਨੋਈ ਇਹਦੇ ਬਾਅਦ।
ਬਲਜੀਤ ਬਿਸ਼ਨੋਈ।
ਦੂਜੇ ਪੈਂਦੇ ਰਹਿੰਦੇ ਬਲਜੀਤ ਦੇ। ਹਾਈ ਲੈਵਲ ਦੀ ਗੱਲਾਂ ਇਹਦੇ ਕੋਲੇ ਯਾਰ, ਡਰ ਲੱਗਦਾ ਕੋਲੇ।
ਬੈਠੀ ਆ ਸਾਰੀ ਟੀਮ ਇਧਰੋਂ, ਆ ਵੀ ਕੰਮ ਚੱਲ ਪਿਆ। ਆ ਗਿਆ, ਤੇਰੀ ਵੀਡੀਓ ਬਣੀ ਜਾਂਦੀ ਆ ਬੱਲਿਆ, ਤੇਰੇ ਨਾਲ ਗੱਲ ਹੋਈ ਸੀ ਇੱਕ ਦਿਨ ਦੇ ਦਿਨ ਦੂਜਾ ਜਾਂਦਾ ਅੱਜ। ਹਾਂ, ਤੇ ਇਦੂੰ ਬਾਅਦ ਤੈਨੂੰ ਮੈਂ ਦੱਸੀ ਜਾਂਦਾ, ਇਹਦੇ ਮੈਂ ਨੰਬਰ ਪਾ ਦੇਣਾ ਤੇਰਾ।
ਐਂ ਕਰ।
ਨਹੀਂ, ਨਹੀਂ।
ਲੈ ਕੇ ਰੱਖ ਮੇਰੇ ਪਈਏ 2 ਘੰਟੇ।
ਮੇਰੀ ਗੱਲ ਸੁਣ, ਜੇ ਨਾ ਕੰਮ ਹੋਇਆ ਅੱਜ, ਇਹਦਾ ਨੰਬਰ ਪਾ ਨਾ ਵੀਡੀਓ 'ਚ, ਤੇ ਕੱਲ ਨੂੰ ਨੰਬਰ ਹੀ ਬੰਦ ਕਰਾਉਣਾ ਪਊਗਾ ਉਹਦਾ। ਬਸ ਗੱਲ ਇੰਨੀ ਹੈ। ਹਾਂ, ਸਿੱਧਾ ਹੀ ਦੱਸਤਾ।
ਲੱਤ ਵਾੜ ਦੇ ਖੱਬੀ ਪੈਰੀ।
ਖੱਬੀ ਹੱਥ। ਸੀਰੇ ਤੇ ਮੈਨੂੰ ਜੂ ਮਾਰ ਕੇ ਸੀਰਾ ਹੋਣ ਦੇ। ਇੱਧਰ ਚੱਕੀ ਸੀਰੇ, ਓ ਸੀਰੇ।
ਚੱਕੀ।
ਹੈਲੋ ਕਰ ਐਂ ਕਰਕੇ।
ਹੈਲੋ ਕਰ।
ਫੋਨ ਨਹੀਂ ਕਰਦਾ।
ਗੁੱਸੇ ਹੋ ਗਿਆ।
ਗੁੱਸੇ ਹੋ ਗਿਆ, ਇਹਦਾ ਹੱਲ ਨਹੀਂ ਕਰਾਇਆ ਆਪਾਂ। ਲਓ ਜੀ, ਲੱਗਿਆ ਪਿਆ ਮੀਤਾ ਵੀ ਕੰਮ ਕਰਨ।
ਮੇਰਾ ਕਿਮਣੀ ਆਇਆ।
ਤੇ ਕੋਈ ਨਾ, ਫੋਨ ਵੀ ਦੇਖੀ ਜਾਣਾ ਮੈਂ। ਤੇ ਕੰਮ ਬਹੁਤ ਕਰਤਾ ਬਈ, ਦੋ ਫਰੇਮ ਜੇ ਤਾਂ ਆਹ ਬਣਾਤੇ ਨੇ, ਠੀਕ ਹੈ, ਇੱਕ ਆਹ, ਇੱਕ ਆਹ, ਠੀਕ ਹੈ, ਤੇ ਤੀਜਾ ਜੰਗਲਾ ਜਿਹਾ ਬਣਾਈ ਜਾਂਦਾ ਹੈ, ਠੀਕ ਹੈ ਕਿ ਨਹੀਂ? ਆ ਹੁਣ ਲਾਇਆ ਮਸਾਂ ਰੋ ਪਿੱਟ ਕੇ ਤੜਕੇ ਦਾ, ਮਿੰਨਤਾਂ ਮੁੰਨਤਾਂ ਕਰਾ ਕੇ, ਪੈਰੀਂ ਹੱਥ ਲਾ ਕੇ, ਤੇ ਹਜੇ ਵੀ ਕਰ ਨਹੀਂ ਰਿਹਾ, ਹੋਰ ਹੀ ਪਾਸੇ ਭੱਜ ਜਾਂਦਾ ਕੰਮ ਕਰਦਾ ਕਰਦਾ। ਕਿੰਨਾ ਕੰਮ ਕੁਮ ਹੋ ਗਿਆ? ਕੌਣ ਕਿੱਥੇ ਜਾਂਦਾ? ਲੱਤ ਵੀ ਬੰਨ੍ਹ ਲਾਂਗੇ ਇਹਦੀ, ਸੰਗਲ ਨਾਲ ਜਾਂਦਾ ਇਹ। ਹਾਂ, ਖੁੱਡਾ ਰੜਦਾ ਯਾਰ, ਤੈਨੂੰ ਹੋਰ ਕੋਈ ਖਵਾ ਦੇਣਾ ਵੱਢ ਕੇ ਕੋਈ ਫਲ ਫਰੂਟ। ਓਏ, ਇਹਨਾਂ ਵੀਡੀਓ ਚੱਲੀ ਜਾਂਦੀ ਐ। ਕੰਮ ਤਾਂ ਵਾਕਈ ਬਹੁਤ ਖਿੱਚਦਾ ਮੀਤੇ ਨੇ। ਇਕੱਠੇ ਹੀ ਆ ਤਿੰਨ ਕੁ ਫਰੇਮ ਜੇ ਜੋੜ ਹੀ ਦਿੱਤੇ ਨੇ 2-2.5 ਘੰਟਿਆਂ ਦੇ ਵਿੱਚ ਵਿੱਚ।
ਬਾਕੀ ਮਹਾ ਮਰੋਲਾ ਇੱਕ ਤਾਂ।
ਚਲੋ ਜੀ, ਹੁਣ ਚੱਲਦੇ ਆਂ ਆਪਾਂ ਸ਼ਾਪ ਤੇ। ਪਹਿਲਾਂ ਤਾਂ ਵਾਟਰ ਪੀਓ ਜੀ, ਪਾਣੀ ਪੂਰਾ ਕਰੋ, ਜ਼ੋਰ ਲੱਗ ਗਿਆ ਬੈਠੇ ਬੈਠਿਆਂ ਦਾ। ਤੇ ਪੈਪ ਘਟ ਗਈ ਆਪਣੀ ਬ੍ਰੋ, ਇਹ ਵਾਲੀ ਪੈਪ ਘਟ ਗਈ, 10 ਫੁੱਟ ਪੈਪ ਘਟ ਗਈ। 10 ਫੁੱਟ ਪੈਪ, 200 ਸਕਰੂ।
ਬੈਠੋ ਜੀ।
200 ਸਕਰੂ ਕਿੰਨੇ ਇੰਚ ਲਿਖਦੇ ਨੇ?
ਪੌਣਾ ਇੰਚੀ।
ਪੌਣਾ ਇੰਚੀ ਵਾਲੇ ਸਮੋਸੇ ਤੇ ਅਰਲਾਂ ਕੁੰਡੇ ਤੇ ਚਾਰ ਕਬਜੇ। ਸਹੀ ਹੈ?
ਸਹੀ ਹੈ।
ਸਾਰਾ ਸਮਾਨ ਲਿਆ ਕੇ ਇਹਦੇ ਮੂਹਰੇ ਸਿੱਟ ਦੇ, ਮੁੜ ਕੇ ਆਪੇ ਕਰੀਏ ਕੋਈ ਕੁਝ ਕਰਨਾ ਇਹਨੇ। ਤੇ ਮਿਸਤਰੀ ਨੇ ਕੱਲ ਨੂੰ ਆਉਣਾ ਹੈਗਾ, ਆ ਕੇ ਗਿਆ ਸਾਨੂੰ ਸਾਈ ਵੀ ਲੈ ਗਿਆ ਹੱਥ ਫੜ ਕੇ, ਠੀਕ ਹੈ ਕਿ ਨਹੀਂ? ਜੇ ਨਾ ਆਇਆ ਭੈਣ ਚੋਦੀ। ਸੈਕਿੰਡ ਸ਼ਾਪ ਤੇ ਆਏ ਆ ਪੈਪ ਲੈਣ। ਫਸਟ ਤੇ ਮਿਲੀ ਨਹੀਂ ਸੀਗੀ, ਸੈਕਿੰਡ ਤੇ ਮਿਲ ਗਈ।
ਫੀਤਾ ਮਾਰ ਕੇ ਮਿਣ ਕੇ ਹੁਣ ਕੱਟ ਲੈਨੇ ਆ ਇਹਨੂੰ ਜੀ। ਪੈਪ ਵੀ ਲੈ ਲਈ 11 ਫੁੱਟ। ਲੈ ਬਰੋ, ਇਹ ਫੜਾ ਦੇ ਮੈਨੂੰ। ਇਹ ਤਾਂ ਬਾਹਲੀ ਨਜਾਇਜ਼ ਹੈਵੀ ਪੈਪ ਹੈ। ਹੈਂ? ਪਹਿਲਾਂ ਵਾਲੀ ਪੈਪ ਵਰਗੀ ਹੈ। ਇਹ ਥੱਲੇ ਉੱਤੇ ਲਵਾਵਾਂਗੇ ਆਪਾਂ ਦੋਵੇਂ ਪਾਸੇ, ਠੀਕ ਹੈ ਕਿ ਨਹੀਂ? ਬਾਕੀ ਦੂਜਾ ਸਮਾਨ ਵੀ ਹੋ ਗਿਆ ਤੇ ਚੱਲਦੇ ਆ ਘਰੇ ਸਮੋਸੇ ਫੜ ਕੇ ਬਸ। ਓ ਮਾਈ ਗੌਡ ਮੇਰੇ ਵੀਰੋ, ਲੈ ਕੇ ਸਾਰਾ ਸਮਾਨ ਬਈ, ਠੀਕ ਹੈ, ਆ ਗਏ। ਆ ਪੈਪ ਹੈ, ਕੁਛ ਆ ਸਕਰੂ ਤੇ ਉਹ ਸੱਬਲਾਂ ਤੁਹਾਨੂੰ ਉੱਥੇ ਦਿਖਾ ਹੀ ਦਿੱਤੀਆਂ ਸਾਰਾ ਸਮਾਨ ਆ, ਹਨਾ। ਕੁੱਲ ਮਿਲਾ ਕੇ ਸਾਰਾ ਹਿਸਾਬ ਲਾਇਆ, ਲੋਹੇ ਵਾਲਾ ਕੰਮ ਸਾਡਾ ਬਾਹਲਾ ਮਹਿੰਗਾ ਪੈ ਜਾਂਦਾ। ਓਨੇ ਦਾ ਸਿਰਫ ਲੋਹੇ ਵਾਲਾ ਹੁੰਦਾ, ਓਨੇ ਸਾਡਾ ਦੂਜਾ ਸਾਰਾ ਸਰ ਜਾਂਦਾ। ਜੰਗਲੇ ਬਾਰੀਆਂ ਤੁਹਾਨੂੰ ਰੇਟ ਦੱਸਾਂਗੇ ਕਿੰਨੇ ਚ ਪੈ ਗਈਆਂ, ਤੁਸੀਂ ਯਕੀਨ ਨਹੀਂ ਮੰਨਣਾ ਵੀ ਇੰਨੀਆਂ ਮਹਿੰਗੀਆਂ ਬਣਦੀਆਂ ਇਹ। ਆਓ ਕਰੇ ਪਾਰਟੀ ਸਮੋਸੋਂ ਕੀ। ਲੈ ਦਾ ਚਟਨੀ ਪੀਣਾ ਦਾ ਨਹੀਂ ਓਏ, ਭੂਖ ਨਾ ਲੱਗ ਜੇ। ਓਕੇ ਬ੍ਰੋ, ਖਾਈਏ ਪੀਏ ਤੇ ਕੰਮ ਧੰਦਾ ਕੋਈ ਨਾ ਹੁੰਦਾ ਹੀ ਰਹੂਗਾ। ਲਓ ਜੀ, ਹੁਣ ਮੀਤੇ ਵਾਸਤੇ ਲਿਆ ਕੇ ਦਿੱਤਾ ਪਾਣੀ ਘਰੋਂ ਆਰਓ ਵਾਲਾ, ਵਿੱਚ ਬਰਫ਼ ਪਾ ਕੇ। ਓਨਾ ਕੰਮ ਆਪ ਨਹੀਂ ਕਰਦਾ ਤੇ ਉਦੂੰ ਵੱਧ ਕੰਮ ਅਸੀਂ ਕਰ ਦਿੰਦੇ ਇਹਦਾ, ਮੈਨੂੰ ਤਾਂ ਐਂ ਲੱਗਦਾ ਹੈਗਾ। ਆਏ ਓਏ ਭੈਣ ਦਾ ਨਿਬੇੜਦਾ ਦੀਂਹਦਾ ਨਹੀਂ ਆਪਣਾ ਕੰਮ ਮੈਨੂੰ। ਲਓ ਜੀ, ਹੁਣ ਚੱਲ ਪਏ ਆ ਮੋਟਰਸਾਈਕਲ ਤੇ ਰੇਹੜੀ ਲੈ ਕੇ ਬਾਦਲ, ਸੀਮੈਂਟ ਚੱਕ ਕੇ ਲਿਆਉਣੇ ਆ ਬਾਬਿਓ, ਠੀਕ ਹੈ। ਲਓ ਜੀ, ਰੱਖ ਲਿਆ 5 ਗੱਟੇ ਸੀਮੈਂਟ ਦੇ, ਠੀਕ ਹੈ। ਅਲਟਰਾਟੈਕ, ਅਲਟਰਾਟੈਕ ਕੀ ਹੁੰਦਾ ਨਾ? ਪ੍ਰੋ, ਅਲਟਰਾਟੈਕ ਪ੍ਰੋ, ਪੂਰਾ ਸਿਰੇ ਵਾਲਾ ਸੀਮੈਂਟ ਜਮਾਂ, ਕੋਈ ਵੀ ਮਾੜੀ ਚੀਜ਼ ਨਹੀਂ ਲਾਉਣੀ ਬ੍ਰੋ। ਤੇ ਇੱਕ ਗੱਟਾ ਖੇਤੋਂ ਚੱਕਣਾ ਫ੍ਰੀ ਦਾ ਮਿਲ ਗਿਆ ਆਪਾਂ ਨੂੰ ਨਾ, ਸਾਡੇ ਵਾਲਾ ਕਹਿੰਦਾ ਖੇਤ ਬਹਿ ਕੇ ਚੱਕ ਲਿਆਓ।
ਉਹ ਵੰਡਰ ਵਾ।
ਉਹ ਚੱਲ ਕੋਈ ਮਰਜ਼ੀ ਹੋਵੇ, ਆਪਾਂ ਤਾਂ ਲਾ ਹੀ ਦੇਣਾ। ਹਾਂਜੀ, ਆ ਗਏ ਜੀ ਖੇਤ। ਮੈਂ ਕਹਿੰਦਾ ਮੈਨੂੰ ਲਾਹ ਦੇ, ਮੈਨੂੰ ਵੀ ਸਾਨੇ ਚੱਲ ਬੈਠ ਨੂੰ ਡਰ ਜਿਹਾ ਲੱਗਿਆ ਐ ਮੁੜ ਨੂੰ ਭੈਣ ਨੇ ਦੂਜੀ ਐ ਇਹ ਗਾਂ ਨੂੰ। ਲੈ ਖੜ ਜਾ ਇੱਕ ਮਿੰਟ। ਲੈ, ਵੇਲਾ ਪੁੱਠੇ ਕੰਮਾਂ ਤੇ ਹੋਇਆ ਪਿਆ। ਹੁਣ ਕਿ ਇੱਥੋਂ ਚੱਕਦੇ ਯਾਰ, ਹੁਣ ਇੱਥੇ ਚਾਬੀ ਪਤਾ ਨਹੀਂ ਇੱਥੇ ਆਊਗੀ ਕਿ ਨਹੀਂ ਸਾਨੂੰ। ਉਹ ਰੋਕ ਲਾ ਬੇ ਵੀਰਾ, ਪੜਾਕਾ ਪਈ ਬਦਮਣੀ ਇਹਦਾ।
ਮੈਂ ਕਰਾਉਣਾ।
ਚੰਗਾ, ਠੀਕ ਹੈ, ਓਕੇ। ਚਾਬੀ ਭਾਲ ਲਓ ਬ੍ਰੋ। ਲੱਗਦਾ ਤਾਂ ਹੈ, ਕਹਿੰਦਾ ਇੱਥੋਂ ਚਾਬੀ ਮਿਲ ਜੂ ਕਿਸੇ ਪਾਸਿਓਂ। ਨੋ, ਨੋ, ਨੋ। ਹੈ ਕਿੱਥੇ ਬ੍ਰੋ? ਆ ਕਿਹੜਾ ਚਾਬਾ ਯਾਰ ਇੱਥੇ, ਉਹੀ ਗੱਲ ਯਾਰ ਫਿਰ ਜਵਾਕਾਂ ਵਾਲੀ ਉਹਦੀ ਯਾਰ। ਆ ਬਈ, ਆ ਬਈ, ਆ ਲੈ ਖੋਲ੍ਹੀਂ। ਗੁਰੂ ਵਾਹਿਗੁਰੂ ਜੀ, ਆ ਗਏ ਜੀ ਬਾਬਿਓ ਆਪਾਂ। ਨਾ ਹੁਣ ਨਾ ਇਹਦੀ ਪਲੇਟ ਭੰਨੀ ਹੁਣ ਲੱਗ ਪਤਾ ਕੀ ਲੈ, ਆਈਂ ਪੁੱਠੇ ਕੰਮ ਨੂੰ। ਨਹੀਂ, ਹੁਣ ਨਹੀਂ, ਹੁਣ ਨਹੀਂ ਹੁੰਦਾ। ਉਹ ਬੱਸ ਤੱਕ ਤਾਂ ਫੁੱਟ ਜੂ। ਲਓ ਜੀ, ਹੁਣ ਆ ਗਏ ਮੀਤੇ ਕੋਲੇ। ਮੈਨੂੰ ਲੱਗਦਾ ਹੁਣ ਮੀਤਾ ਆਪਣੇ ਕੰਮ ਤੇ ਲੱਗਿਆ ਪਿਆ, ਕਿਉਂਕਿ ਮੈਂ ਇੱਥੋਂ ਪਹਿਲਾਂ ਗਿਆ ਉਹਨੂੰ ਵਾਹਵਾ ਸਮਾਨ ਦੇ ਗਿਆ ਆਪਣੀ ਮਾਰਦਾ, ਠੀਕ ਹੈ ਕਿ ਨਹੀਂ? ਖਾਰ ਖਾ ਗਿਆ ਮੈਨੂੰ ਲੱਗਦਾ ਆਪਣੇ ਤੇ ਹੁਣ ਇਹ, ਤਾਂ ਹੀ ਲੱਗਿਆ ਪਿਆ। ਕਮਾਲ ਹੋ ਗਈ ਓਏ, ਲੱਡੂ ਲੁੱਡੂ ਵੰਡ ਕੇ ਲਿਆ ਕੇ ਕੋਈ। ਹਾਂ।
ਉਹ
ਇੱਕ ਵਾਰੀ ਕਰ।
ਹਾਂ, ਇੱਕ ਵਾਰੀ ਕਰਦੇ ਸਾਨੂੰ ਬਹੁਤ।
ਆ ਰਹਿਣ ਦੇ।
ਕਿਵੇਂ?
ਇਹਦੀ ਪੁੱਛ ਕਹਿੰਦਾ।
ਕੀ ਪੁੱਛੀਏ? ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਵੀਡੀਓ
ਕਿਹੜੀ
ਬਈ ਵਧੀਆ ਬਣਾਈ ਜਾਂਦਾ। ਹੁਣ ਤਾਂ ਕੰਮ ਸੈੱਟ ਹੈ, ਲੱਗ ਰਿਹਾ ਮੈਨੂੰ ਵੀ ਹੁਣ ਕੰਮ ਲੱਗ ਰਿਹਾ ਵੀ ਹੋ ਜਾਊਗਾ ਆਪਣਾ, ਠੀਕ ਹੈ ਕਿ ਨਹੀਂ? ਤੇ ਬਸ ਕੱਲ ਨੂੰ ਮਿਸਤਰੀ ਆ ਜੇ ਤੇ ਨਹੀਂ ਮੀਤੇ ਨੂੰ ਫੜ ਕੇ ਜਾਣਾ, ਚਨਾਈ ਵੀ ਤੇਥੋਂ ਹੀ ਕਰਾਉਣੀ ਅਸੀਂ ਜਾ ਕੇ। ਹਾਂ, ਸਿੱਧਾ ਹੀ ਹਿਸਾਬ ਆੜ ਤੋਂ। ਤੂੰ ਮੀਤੇ ਨੇ ਸਾਈ ਫੜਵਾਈ ਹੈ ਤੇ ਇਹਨੂੰ ਹੀ ਲੈ ਕੇ ਜਾਵਾਂਗੇ।
ਕਹਿੰਦਾ ਕਿ 1000 ਰੁਪਏ ਸਾਈ ਫੜਾਓ ਪਹਿਲਾਂ ਇਹਨੂੰ।
ਇਹਨੇ ਕਿਹਾ, ਇਹਨੇ ਕਿਹਾ।
ਉਹ ਕਹਿੰਦਾ 500 ਦੇ ਕੰਮ ਹੁੰਦਾ, 500 ਕਰਕੇ ਕੰਮ ਹੀ ਨਾ ਕਰੇ।
ਲਓ ਜੀ, ਕੰਮ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਦਮਣੀ ਬੈਠਾ ਉਧਰ ਮੀਤੇ ਮਿਸਤਰੀ ਕੋਲੇ ਬਾਰੀਆਂ ਬਣਾਈ ਜਾਂਦਾ। ਆਪਾਂ ਆ ਕੇ ਸੀਮੈਂਟ ਲਾ ਕੇ ਅੰਦਰ ਰੱਖਤਾ ਸਾਹਮਣੇ ਆਪਣੇ ਸਟੋਰ ਰੂਮ 'ਚ, ਠੀਕ ਆ, ਉਹ ਪਏ ਗੱਟੇ। ਤੇ ਇਧਰੋਂ ਬਲਜੀਤ ਨੂੰ ਸੱਦਿਆ, ਮੈਂ ਕਿਹਾ ਵੀ ਸ਼ਾਇਦ ਕੱਲ ਨੂੰ ਮਿਸਤਰੀ ਆਉਣਾ ਤੇ ਉਹਨੇ ਤਰਾਈ ਤਰੂਈ ਵੀ ਕਰ ਦਈਏ ਮਾੜੀ ਮੋਟੀ। ਤੇ ਇਹ ਮੋਟਰ ਦੀ ਪਾਈਪ ਖੋਲ ਕੇ ਪਾਈਪ ਪੂਪ ਚੜਾ ਕੇ ਇਹਦਾ ਸੈਟਿੰਗ ਕਰੀ ਜਾਂਦਾ। ਫਿਰ ਪਾਣੀ ਪੂਣੀ ਵੀ ਇੱਕ ਵਾਰੀ ਤਾਂ ਹੁਣੇ ਹੀ ਮਾਰਨਾ ਪਊ ਰਾਤ ਨੂੰ, ਤੇ ਕੰਮ ਬਹੁਤ ਜ਼ਿਆਦਾ ਹੋਏਗਾ ਬਾਬੇ, ਹੁਣ ਲੋਡ ਪੈ ਗਿਆ ਇੱਕੇ ਦਮ ਹੀ। ਫੋਨ ਆਈ ਜਾਂਦਾ, ਇੱਕ ਮਿੰਟ। ਲਓ ਜੀ, ਤੇ ਲੱਗਦੇ ਹੱਥ ਤਰਾਈ ਵੀ ਕਰਤੀ ਖੁੱਡਿਆਂ ਦੀ ਬਈ ਮਾੜੀ ਮਾੜੀ। ਤੇ ਬਸ ਇੰਨਾ ਤਾਂ ਤੁਹਾਨੂੰ ਪਤਾ 5 ਇੰਚ ਹੁੰਦੀ ਕਿ 4 ਇੰਚ ਹੁੰਦੀ ਹੈ ਬ్రో ਕੰਧ? 5 ਇੰਚੀ ਕੰਧ ਆ ਹਨਾ, ਇੰਨੀ ਕੋਈ ਜ਼ਿਆਦਾ ਤਰਾਈ ਦੀ ਲੋੜ ਹੈ ਨਹੀਂਗੀ। ਹਿਸਾਬ ਸਿਰ ਜਿਹਦਾ ਕਰਾਂ ਬਲਜੀਤ ਨੇ ਪਾਣੀ ਮਾਰਤਾ ਵਿੱਚ, ਤੇ ਬਾਕੀ ਤੜਕੇ ਮੌਕੇ ਤੇ ਮਾਰ ਕੇ ਤੇ ਬਾ ਪਲਾਸਟਰ ਕਰ ਦਿਆਂਗੇ। ਅੱਛਾ।
ਜਿਹੜਾ ਫਿਰ ਅਰ ਲਾਓਗੇ।
ਠੀਕ ਹੈ।
ਇਹ ਜ਼ਰੂਰੀ ਹੁੰਦੀ ਹੈ।
ਠੀਕ।
ਆਪਾਂ ਹੁਣ ਲਾਵਾਂਗੇ।
ਠੀਕ ਹੈ।
ਪਿੰਡ ਦੀ ਬਣ ਕੇ ਬਾਹਲਾ ਹੀ ਰੱਖਦੇ
ਇੱਕ ਬਈ ਕਰਤਾ ਤਿਆਰ ਮੀਤੇ ਨੇ, ਠੀਕ ਹੈ। ਇਹਦੇ ਸਿਰਫ ਲਹਿੰਗਾ ਆਪਣਾ ਕੁੰਡੇ ਹੀ ਲਾਉਣੇ ਰਹਿ ਗਏ ਹਨਾ, ਤੇ ਉੱਤੇ ਜਾਲੀ ਲਾਉਣ ਵਾਲੀ ਰਹਿ ਗਈ। ਤੇ ਦੂਜਾ ਵੀ ਕਰੀ ਜਾਂਦਾ ਤਿਆਰ ਇਹ, ਬਸ ਇਹ ਵੀ ਹੋ ਗਿਆ। ਤੇ ਆਹ ਪਾਸੇ ਵਾਲਾ ਵਿੰਡੋ ਹੈ, ਤੇ ਮੇਨ ਕੰਮ ਬਸ ਮੈਨੂੰ ਲੱਗਦਾ ਵੀ ਜਾਲੀ ਲਾਉਣਾ ਰਹਿ ਗਿਆ, ਤੇ ਕੱਲ ਤੱਕ ਇਹ ਲਾ ਦੂਗਾ, ਠੀਕ ਹੈ ਕਿ ਨਹੀਂ? ਤੇ ਨਾ ਲਾਈ ਫਿਰ ਉਸ ਹਿਸਾਬ ਤੇ ਕਰ ਹੈਂ ਲੱਗ ਜਾਊਗਾ। ਲਓ ਜੀ, ਆ ਵੀ ਕਰਤੀ ਤਿਆਰ ਬਈ, ਠੀਕ ਹੈ ਕਿ ਨਹੀਂ? ਇੱਕ, ਦੋ ਡੋਰ ਤੇ ਤਿੰਨ ਵਿੰਡੋ ਆਪਣੀਆਂ, ਓਕੇ ਆ ਰਿਪੋਰਟਾਂ। ਮਤਲਬ ਹਜੇ ਥੋੜਾ ਥੋੜਾ ਕੰਮ ਰਹਿ ਗਿਆ ਬਸ, ਇੱਕ ਤਾਂ ਕੁੰਡੇ ਲਾਉਣਾ ਰਹਿ ਗਏ ਤੇ ਇੱਕ ਜਾਲੀ ਲਾਉਣਾ ਰਹਿ ਗਈ ਬਸ, ਠੀਕ ਹੈ ਕਿ ਨਹੀਂ? ਹਾਂ, ਅੱਧਾ ਕੰਮ ਰਹਿ ਗਿਆ, ਉਹ ਕੱਲ ਨੂੰ ਉਮੀਦ ਹੈਗੀ ਵੀ ਰੋ ਪਿੱਟ ਕੇ ਕਰਾ ਲਾਂਗੇ ਅਸੀਂ। ਹੁਣ ਚੱਲ ਗਏ ਯਾਰ ਬ్రో ਘਰੋਂ ਘਰੀ ਯਾਰ, ਹੈਂ? ਇਹਨੂੰ ਬਾਏ ਕਰ ਦਈਏ ਕਿ ਲੋੜ ਹੀ ਨਹੀਂ, ਇਧਰ ਤਾਂ ਬਾਹਰ ਬੰਦ ਹੈ। ਐਂ ਦੀ ਟੱਪ ਚੱਲਾਂਗੇ। ਠੀਕ ਆ, ਓਕੇ ਮੀਤਾ, ਕੱਲ ਨੂੰ ਮਿਲਦੇ ਆ। ਇਹ ਆ ਸਾਡਾ ਯਾਰ ਮੀਤਾ ਮਿਸਤਰੀ ਡਾਊਨ ਸਾਹਿਬ। ਚੰਗਾ ਜੀ।
ਚੰਗਾ ਦਮਣੀ ਓਏ।
ਚੰਗਾ ਚੰਗਾ।
ਕੱਲ ਨੂੰ ਕਰਦੇ ਆ ਕੋਈ ਪ੍ਰੋਗਰਾਮ।
ਓਕੇ ਬਾਈ।
ਮੈਂ ਪ੍ਰੋਗਰਾਮ ਕਰਾਂਗੇ ਨਾ ਮੀਤਾ?
ਕਰਨਾ ਪਊ ਪ੍ਰੋਗਰਾਮ।
ਮੈਨੂੰ ਕੋਈ ਮੇਰੇ ਹੁਣ ਕਰਮ ਨਹੀਂ ਦਿੱਤੇ ਤੇ ਮੈਂ ਜਰਾਕੀ ਪਾਈ ਦੇ ਦਾ ਵੀ ਲੈਂਦਾ।
ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਿਆਂ ਦੀ, ਰੋਟੀ ਰੂਟੀ ਖਾ ਆਂਦੀ, ਸਾਰੇ ਕੰਮਾਂ ਕਾਜਾਂ 'ਚ ਹੋ ਗਏ ਫ੍ਰੀ, ਠੀਕ ਹੈ। ਕੰਮਾਂ ਕਾਰਾਂ ਤੋਂ ਤਾਂ ਫ੍ਰੀ ਆ, ਪਰ ਟੈਨਸ਼ਨ ਫ੍ਰੀ ਹਜੇ ਵੀ ਨਹੀਂ ਹੁੰਦੇ ਹਨਾ।
ਤੇ ਉਹਦੇ ਆਖਣ ਨੂੰ ਵੀ ਊਂ ਫ੍ਰੀ ਹੋ ਕੇ ਸੌਂ ਜਾਂਦੇ ਆ, ਫਿਰ ਉਹੀ ਗੱਲ ਆਖੀ ਨਾ ਮੈਂ, ਪਰ ਟੈਨਸ਼ਨਾਂ ਸਾਲੀਆਂ ਨਾਲ ਲੈ ਕੇ ਸੌਂਦੇ ਹੋ ਵੀ, ਸੌ ਟੈਨਸ਼ਨ ਹੁੰਦੀ ਹੈ ਹਨਾ। ਹੁਣ ਕੱਲ੍ਹ ਨੂੰ ਮੰਨ ਕੇ ਚੱਲੋ ਮਿਸਤਰੀ ਚੱਲ ਆਵੇ ਨਾ ਆਵੇ, ਉਹ ਕੋਈ ਚੱਕਰ ਨਹੀਂ ਹਨਾ, ਉਹ ਆਪਾਂ ਨੂੰ ਕਹਿ ਗਿਆ ਵੀ ਆਊਂਗਾ, ਗਾਂਹ ਉਹਦੀ ਮਰਜ਼ੀ ਹੈ। ਚੱਲ ਮੀਤੇ ਨੇ ਵੀ ਕੱਲ੍ਹ ਨੂੰ ਬਾਰੀਆਂ ਬੂਰੀਆਂ ਰੈਡੀ ਕਰ ਦੇਣੀਆਂ। ਹੁਣ ਕੱਲ੍ਹ ਨੂੰ ਇੱਕ ਹੋਰ ਕੰਮ ਸੀਗਾ ਮੈਨੂੰ ਆਪ ਦਾ, ਪਰਸਨਲ ਕੰਮ ਕੋਈ, ਮੰਨ ਕੇ ਚਲੋ ਉਹ ਕੰਮ ਇਹੋ ਜਿਹਾ ਵੀ ਮੈਨੂੰ ਸਾਰਾ ਕੰਮ ਛੱਡ ਛਡਾ ਕੇ ਮਿਸਤਰੀ ਲੱਗਿਆ ਪਿਆ ਹੋਇਆ, ਗੱਲ ਮੁੱਕੀ ਯਾਰ, ਭਾਵੇਂ ਦੀ ਮੈਂ ਕਬੂਤਰ ਸਾਂਭੀ ਜਾਂਦਾ ਹੋਵਾਂ, ਭਾਵੇਂ ਦੀ ਮੈਂ ਬਾਜੀ ਤੇ ਹੋਵਾਂ, ਕਿੱਡਾ ਹੀ ਅੜਿਆ ਕੰਮ ਹੋਵੇ, ਮੈਨੂੰ ਜਾਣਾ ਹੀ ਜਾਣਾ ਪਊਗਾ ਛੱਡ ਕੇ, ਠੀਕ ਹੈ ਕਿ ਨਹੀਂ? ਤੇ ਵੈਸੇ ਤਾਂ ਮੈਂ ਨਾਂਹ ਕਰਤੀ ਇੱਕ ਵਾਰੀ ਤਾਂ, ਬਾਕੀ ਦੇਖੋ ਕੱਲ੍ਹ ਨੂੰ ਕੀ ਬਣੂਗਾ। ਤੇ ਮੇਬੀ ਜਾਣ ਦੀ ਲੋੜ ਨਾ ਹੀ ਪਵੇ ਹਨਾ, ਐਸਾ ਮੌਕਾ ਨਾ ਬਣੇ, ਜੇ ਬਾਹਲਾ ਕੰਮ ਵਿਚ ਰਿਹਾ ਫਿਰ ਮੈਨੂੰ ਜਾਣਾ ਪਊਗਾ। ਬਾਕੀ ਦੇਖਦੇ ਹਾਂ, ਕੋਈ ਗੱਲ ਨਹੀਂ। ਤੇ ਹਨਾ ਕੱਲ੍ਹ ਨੂੰ ਕਰਦੇ ਆਂ ਬਈ ਹਨਾ ਵੀ ਕੀ ਹਿਸਾਬ ਕਿਤਾਬ ਹੈ। ਓਕੇ ਆ, ਬਸ ਕੇਰਾਂ ਸੌਂਦੇ ਆ, ਟਾਈਮ ਹੋ ਗਿਆ ਹੋਣਾ ਭਾਈ ਲਗਭਗ 11 ਵੱਜ ਗਏ ਹੋਣਗੇ। ਥੱਕੇ ਪਏ ਆ, ਬੁਰਾ ਹਾਲ ਹੋਇਆ ਪਿਆ ਬਈ ਹਨਾ। ਤੇ ਸੁਬਾਹ ਫਿਰ ਟਾਈਮ ਨਾਲ ਉੱਠਣਾ ਵੀ ਆ, ਪਾਣੀ ਪੂਣੀ ਮਾਰਨਾ ਮਾੜਾ ਮੋਟਾ ਤੇ ਮਸਾਲਾ ਰਲਾਉਣਾ ਕਰਨਾ ਤੇ ਹੋਰ ਵੀ ਕੰਮ। Okay, bye bye, love you ਸਾਰਿਆਂ ਨੂੰ, ਕੱਲ੍ਹ ਨੂੰ ਮਿਲਦੇ ਆ ਬਈ।